ਯਾਰ, ਇੰਨੀ ਸੋਹਣੀ ਆਵਾਜ਼ ਕਿਸੇ ਦੀ ਕਿਵੇਂ ਹੋ ਸਕਦੀ ਆ? ਤੁਸੀਂ ਵੀ ਸੁਣ ਕੇ ਦੇਖੋ। ਇਸ ਕੁੜੀ ਦੀ ਆਵਾਜ਼ ਇੱਕ ਵਾਰ ਸੁਣੋਗੇ ਤਾਂ ਵਾਰ-ਵਾਰ ਸੁਣਨ ਨੂੰ ਮਨ ਕਰੇਗਾ। ਇੱਕ ਗੱਲ ਤਾਂ ਪੱਕੀ ਆ, ਇਸ ਦੁਨੀਆ ਵਿੱਚ ਲੋਕਾਂ 'ਚ ਹਰ ਕਿਸਮ ਦਾ ਟੈਲੈਂਟ ਆ। ਪਹਿਲਾਂ ਤਾਂ ਇਹੋ ਜਿਹਾ ਟੈਲੈਂਟ ਲੁਕਿਆ ਰਹਿ ਜਾਂਦਾ ਹੁੰਦਾ ਸੀ, ਜਿਹਦੇ ਕੋਲ ਪੈਸਾ ਹੁੰਦਾ ਸੀ ਉਹੀ ਸਿੰਗਰ ਬਣਦਾ ਹੁੰਦਾ ਸੀ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਭ ਕੁਝ ਬਦਲ ਗਿਆ, ਜੋ ਕਿ ਬਹੁਤ ਵਧੀਆ ਗੱਲ ਆ। ਹੁਣ ਅਸਲੀ ਟੈਲੈਂਟ ਸਾਹਮਣੇ ਆ ਜਾਂਦਾ ਆ। ਚਲੋ ਹੁਣ ਜ਼ਿਆਦਾ ਗੱਲਾਂ ਨਹੀਂ ਕਰਦੇ, ਆਓ ਵੀਡੀਓ ਦੇਖਦੇ ਆ। ਹੁਣ ਤੁਸੀਂ ਆਪ ਸੁਣੋ ਇਹ ਆਵਾਜ਼ ਤੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਇਹ ਆਵਾਜ਼ ਕਿਵੇਂ ਦੀ ਲੱਗੀ।
ਵੇ ਮੈਂ ਨਾਲ ਹਵਾਵਾਂ ਰੋਜ਼ ਦੁਆਵਾਂ ਘੱਲਦੀ ਰਹੀ, ਬਦਲੇ ਵਿੱਚ ਸਾੜੇ ਹਵਾ ਨਾ ਮੇਰੇ ਵੱਲ ਦੀ ਰਹੀ। ਵੇ ਮੈਂ ਨਾਲ ਹਵਾਵਾਂ ਰੋਜ਼ ਦੁਆਵਾਂ ਘੱਲਦੀ ਰਹੀ, ਬਦਲੇ ਵਿੱਚ ਸਾੜੇ ਹਵਾ ਨਾ ਮੇਰੇ ਵੱਲ ਦੀ ਰਹੀ। ਜਾਂ ਤਾਂ ਫਤਵਾ ਜਾਰੀ ਕਰ ਦੇ ਸਾਡੀ ਮੌਤ ਵਾਲਾ, ਜਾਂ ਫਿਰ ਲੱਗ ਜਾ ਰੂਹ ਨੂੰ ਲਾਇਲਾਜ ਕੋਈ ਦੁੱਖ ਹੋ ਕੇ। ਤੂੰ ਖਿਲੀ ਬਹਾਰ ਜਿਹਾ ਹੋਏ ਕਰਾਰ ਜਿਹਾ, ਦੇ ਜਾ ਸੇਕਾ ਠਰੀ ਹੋਈ ਜਿੰਦ ਨੂੰ ਪੋਹ ਦੀ ਧੁੱਪ ਹੋ ਕੇ। ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਸੁੱਕ ਨਾ ਜਾਵਾਂ ਕਿਧਰੇ ਹਿਜਰ ਤੇਰੇ ਵਿੱਚ ਰੁੱਖ ਹੋ ਕੇ।
ਕਿਹਾ ਸੀ ਨਾ ਯਾਰ, ਮਜ਼ਾ ਆ ਜਾਊਗਾ ਸੁਣ ਕੇ। ਇੱਕ ਵਾਰ ਸੁਣ ਕੇ ਤਾਂ ਦਿਲ ਨਹੀਂ ਭਰਦਾ। ਮੇਰੇ ਕਹਿਣ ਤੇ ਇੱਕ ਵਾਰ ਹੋਰ ਸੁਣ ਕੇ ਵੇਖੋ, ਪਰ ਇਸ ਵਾਰ ਅੱਖਾਂ ਬੰਦ ਕਰਕੇ ਤੇ ਹੈੱਡਫੋਨ ਲਗਾ ਕੇ ਸੁਣਿਓ, ਪੂਰਾ ਸਕੂਨ ਮਿਲੂਗਾ ਦਿਲ ਨੂੰ ਗਾਰੰਟੀ ਨਾਲ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਓ ਤੇ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਇਹੋ ਜਿਹੇ ਵੀਡੀਓ ਲਿਆਉਂਦੇ ਰਹਿੰਦੇ ਹਾਂ।